ਦੇਸੀ ਜੁਗਾੜ ਦੇ ਮਾਮਲੇ 'ਚ ਭਾਰਤੀ ਲੋਕਾਂ ਦਾ ਕੋਈ ਜਵਾਬ ਨਹੀਂ। ਟੈਕਨੋਲੋਜੀ ਤੋਂ ਵੱਧ ਇੱਥੇ ਜੁਗਾੜ ਲਾਉਣ ਵਿੱਚ ਵਿਸ਼ਵਾਸ ਕਰਦੇ ਨੇ। ਅਜਿਹਾ ਇੱਕ ਜ਼ਬਰਦਸਤ ਜੁਗਾੜ ਅੱਜਕੱਲ੍ਹ ਇੰਟਰਨੈਟ ਤੇ ਕਾਫੀ ਧੂਮਾਂ ਮਚਾ ਰਿਹਾ ਹੈ। ਇੱਕ ਵਿਅਕਤੀ ਨੇ ਛੋਟੇ ਜਿਹੇ ਈ-ਰਿਕਸ਼ਾ ਦੇ ਨਾਲ ਅਜਿਹਾ ਵੱਡਾ ਐਕਸਪੈਰੀਮੈਂਟ ਕਰ ਦਿੱਤਾ, ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ। ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਸ ਈ-ਰਿਕਸ਼ਾ ਜਿਹੜਾ ਆ ਜ਼ਮੀਨ ਤੇ ਰੋਲ ਪਾਉਂਦੀ ਹੋਈ, ਇੱਟਾਂ ਨੂੰ ਕੁਚਲਦੀ ਹੋਈ ਠਾਠ ਨਾਲ ਤੁਰਦੀ ਦਿਖ ਰਹੀ ਹੈ। ਇਸ ਜੁਗਾੜ ਨੂੰ ਵੇਖ ਕੇ ਲੱਗ ਰਿਹਾ ਕਿ ਹੁਣ ਇਸ ਦੇ ਵਿੱਚ ਸਫ਼ਰ ਕਰਨਾ ਕਿਸੇ ਆਫ-ਰੋਡ ਐਡਵੈਂਚਰ ਤੋਂ ਘੱਟ ਨਹੀਂ ਹੋਵੇਗਾ। ਰਿਕਸ਼ਾ ਦਾ ਪਿਛਲਾ ਹਿੱਸਾ ਇੰਨਾ ਉੱਚਾ ਹੋ ਗਿਆ ਕਿ ਜਿਸ ਵਿੱਚ ਬੈਠਣ ਵਾਲਾ ਕੋਈ ਵੀ ਸਵਾਰੀ ਹੈ ਜਿਸ ਨੂੰ ਰਾਇਲ ਰਾਈਡ ਦਾ ਅਹਿਸਾਸ ਹੋਵੇਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਰਿਪੀਟ, ਫਿਲਹਾਲ ਇਸ ਤਰ੍ਹਾਂ ਦੇ ਜੁਗਾੜ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਈਓ। ਦੇਸੀ ਜੁਗਾੜ ਦੇ ਮਾਮਲੇ 'ਚ ਭਾਰਤੀ ਲੋਕਾਂ ਦਾ ਕੋਈ ਜਵਾਬ ਨਹੀਂ। ਟੈਕਨੋਲੋਜੀ ਤੋਂ ਵੱਧ ਇੱਥੇ ਜੁਗਾੜ ਲਾਉਣ ਵਿੱਚ ਵਿਸ਼ਵਾਸ ਕਰਦੇ ਨੇ। ਅਜਿਹਾ ਇੱਕ ਜ਼ਬਰਦਸਤ ਜੁਗਾੜ ਅੱਜਕੱਲ੍ਹ ਇੰਟਰਨੈਟ ਤੇ ਕਾਫੀ ਧੂਮਾਂ ਮਚਾ ਰਿਹਾ ਹੈ। ਇੱਕ ਵਿਅਕਤੀ ਨੇ ਛੋਟੇ ਜਿਹੇ ਈ-ਰਿਕਸ਼ਾ ਦੇ ਨਾਲ ਅਜਿਹਾ ਵੱਡਾ ਐਕਸਪੈਰੀਮੈਂਟ ਕਰ ਦਿੱਤਾ, ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ। ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਸ ਈ-ਰਿਕਸ਼ਾ ਜਿਹੜਾ ਆ ਜ਼ਮੀਨ ਤੇ ਰੋਲ ਪਾਉਂਦੀ ਹੋਈ, ਇੱਟਾਂ ਨੂੰ ਕੁਚਲਦੀ ਹੋਈ ਠਾਠ ਨਾਲ ਤੁਰਦੀ ਦਿਖ ਰਹੀ ਹੈ। ਇਸ ਜੁਗਾੜ ਨੂੰ ਵੇਖ ਕੇ ਲੱਗ ਰਿਹਾ ਕਿ ਹੁਣ ਇਸ ਦੇ ਵਿੱਚ ਸਫ਼ਰ ਕਰਨਾ ਕਿਸੇ ਆਫ-ਰੋਡ ਐਡਵੈਂਚਰ ਤੋਂ ਘੱਟ ਨਹੀਂ ਹੋਵੇਗਾ। ਰਿਕਸ਼ਾ ਦਾ ਪਿਛਲਾ ਹਿੱਸਾ ਇੰਨਾ ਉੱਚਾ ਹੋ ਗਿਆ ਕਿ ਜਿਸ ਵਿੱਚ ਬੈਠਣ ਵਾਲਾ ਕੋਈ ਵੀ ਸਵਾਰੀ ਹੈ ਜਿਸ ਨੂੰ ਰਾਇਲ ਰਾਈਡ ਦਾ ਅਹਿਸਾਸ ਹੋਵੇਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਰਿਪੀਟ, ਫਿਲਹਾਲ ਇਸ ਤਰ੍ਹਾਂ ਦੇ ਜੁਗਾੜ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਈਓ। ਦੇਸੀ ਜੁਗਾੜ ਦੇ ਮਾਮਲੇ 'ਚ ਭਾਰਤੀ ਲੋਕਾਂ ਦਾ ਕੋਈ ਜਵਾਬ ਨਹੀਂ। ਟੈਕਨੋਲੋਜੀ ਤੋਂ ਵੱਧ ਇੱਥੇ ਜੁਗਾੜ ਲਾਉਣ ਵਿੱਚ ਵਿਸ਼ਵਾਸ ਕਰਦੇ ਨੇ। ਅਜਿਹਾ ਇੱਕ ਜ਼ਬਰਦਸਤ ਜੁਗਾੜ ਅੱਜਕੱਲ੍ਹ ਇੰਟਰਨੈਟ ਤੇ ਕਾਫੀ ਧੂਮਾਂ ਮਚਾ ਰਿਹਾ ਹੈ। ਇੱਕ ਵਿਅਕਤੀ ਨੇ ਛੋਟੇ ਜਿਹੇ ਈ-ਰਿਕਸ਼ਾ ਦੇ ਨਾਲ ਅਜਿਹਾ ਵੱਡਾ ਐਕਸਪੈਰੀਮੈਂਟ ਕਰ ਦਿੱਤਾ, ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ। ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਸ ਈ-ਰਿਕਸ਼ਾ ਜਿਹੜਾ ਆ ਜ਼ਮੀਨ ਤੇ ਰੋਲ ਪਾਉਂਦੀ ਹੋਈ, ਇੱਟਾਂ ਨੂੰ ਕੁਚਲਦੀ ਹੋਈ ਠਾਠ ਨਾਲ ਤੁਰਦੀ ਦਿਖ ਰਹੀ ਹੈ। ਇਸ ਜੁਗਾੜ ਨੂੰ ਵੇਖ ਕੇ ਲੱਗ ਰਿਹਾ ਕਿ ਹੁਣ ਇਸ ਦੇ ਵਿੱਚ ਸਫ਼ਰ ਕਰਨਾ ਕਿਸੇ ਆਫ-ਰੋਡ ਐਡਵੈਂਚਰ ਤੋਂ ਘੱਟ ਨਹੀਂ ਹੋਵੇਗਾ। ਰਿਕਸ਼ਾ ਦਾ ਪਿਛਲਾ ਹਿੱਸਾ ਇੰਨਾ ਉੱਚਾ ਹੋ ਗਿਆ ਕਿ ਜਿਸ ਵਿੱਚ ਬੈਠਣ ਵਾਲਾ ਕੋਈ ਵੀ ਸਵਾਰੀ ਹੈ ਜਿਸ ਨੂੰ ਰਾਇਲ ਰਾਈਡ ਦਾ ਅਹਿਸਾਸ ਹੋਵੇਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਰਿਪੀਟ, ਫਿਲਹਾਲ ਇਸ ਤਰ੍ਹਾਂ ਦੇ ਜੁਗਾੜ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਈਓ।
ਦੇਸੀ ਜੁਗਾੜ ਦੇ ਮਾਮਲੇ 'ਚ ਭਾਰਤੀ ਲੋਕਾਂ ਦਾ ਕੋਈ ਜਵਾਬ ਨਹੀਂ। ਟੈਕਨੋਲੋਜੀ ਤੋਂ ਵੱਧ ਇੱਥੇ ਜੁਗਾੜ ਲਾਉਣ ਵਿੱਚ ਵਿਸ਼ਵਾਸ ਕਰਦੇ ਨੇ। ਅਜਿਹਾ ਇੱਕ ਜ਼ਬਰਦਸਤ ਜੁਗਾੜ ਅੱਜਕੱਲ੍ਹ ਇੰਟਰਨੈਟ ਤੇ ਕਾਫੀ ਧੂਮਾਂ ਮਚਾ ਰਿਹਾ ਹੈ। ਇੱਕ ਵਿਅਕਤੀ ਨੇ ਛੋਟੇ ਜਿਹੇ ਈ-ਰਿਕਸ਼ਾ ਦੇ ਨਾਲ ਅਜਿਹਾ ਵੱਡਾ ਐਕਸਪੈਰੀਮੈਂਟ ਕਰ ਦਿੱਤਾ, ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ। ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਸ ਈ-ਰਿਕਸ਼ਾ ਜਿਹੜਾ ਆ, ਜ਼ਮੀਨ ਤੇ ਰੋਲ ਪਾਉਂਦੀ ਹੋਈ, ਇੱਟਾਂ ਨੂੰ ਕੁਚਲਦੀ ਹੋਈ ਠਾਠ ਨਾਲ ਤੁਰਦੀ ਦਿਖ ਰਹੀ ਹੈ। ਇਸ ਜੁਗਾੜ ਨੂੰ ਵੇਖ ਕੇ ਲੱਗ ਰਿਹਾ ਕਿ ਹੁਣ ਇਸ ਦੇ ਵਿੱਚ ਸਫ਼ਰ ਕਰਨਾ ਕਿਸੇ ਆਫ-ਰੋਡ ਐਡਵੈਂਚਰ ਤੋਂ ਘੱਟ ਨਹੀਂ ਹੋਵੇਗਾ। ਰਿਕਸ਼ਾ ਦਾ ਪਿਛਲਾ ਹਿੱਸਾ ਇੰਨਾ ਉੱਚਾ ਹੋ ਗਿਆ ਕਿ ਜਿਸ ਵਿੱਚ ਬੈਠਣ ਵਾਲਾ ਕੋਈ ਵੀ ਸਵਾਰੀ ਹੈ, ਜਿਸ ਨੂੰ ਰਾਇਲ ਰਾਈਡ ਦਾ ਅਹਿਸਾਸ ਹੋਵੇਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਰਿਪੀਟ, ਫਿਲਹਾਲ ਇਸ ਤਰ੍ਹਾਂ ਦੇ ਜੁਗਾੜ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਈਓ।